ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਕੌਰ ਸੰਧੂ ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਜਿਹੜਾ ਆਪਣੀ ਸ਼ਾਪ ਤੇ ਹਨਾ, ਕੌਰ ਸੰਧੂ ਬੁਟੀਕ ਸੈਂਟਰ ਤੇ ਨਵਾਂ ਕੱਪੜਾ ਆਇਆ ਹੈ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਦੇ ਹੁੰਦੇ ਹਾਂ ਹਨਾ। ਤੇ ਕਿਉਂਕਿ ਵੈਸੇ ਤਾਂ ਕੱਪੜਾ ਆਉਂਦਾ ਰਹਿੰਦਾ, ਵਿਕਦਾ ਰਹਿੰਦਾ ਜੀ। ਜਿਹੜੇ ਹੁਣ ਆਪਾਂ ਨੇ ਕੋਟ ਸੈੱਟ ਦੀ ਵੀਡੀਓ ਪਾਈ ਸੀਗੀ ਹਨਾ, ਉਹਦੇ ਲਈ ਬਹੁਤ ਸੋਹਣਾ ਕੱਪੜਾ ਆਇਆ ਹੋਇਆ ਆਪਣੇ ਕੋਲੇ। ਤੇ ਵੈਸੇ ਤੁਸੀਂ ਉਹਨਾਂ ਦੇ ਸੂਟ ਵੀ ਬਣਵਾ ਸਕਦੇ ਹੋ ਹਨਾ, ਉਹ ਕੱਪੜੇ ਦੇ, ਕੋਈ ਐਦਾਂ ਨਹੀਂ ਵੀ ਉਹਦੇ ਵਾਸਤੇ ਹੀ ਆਏ। ਵੈਸੇ ਜਿਹੜਾ ਹੈਗਾ ਅਸੀਂ ਉਹਦੇ ਵਾਸਤੇ ਖਰੀਦ ਕੇ ਲਿਆਏ ਹਾਂ, ਜਿਹੜਾ ਸਾਨੂੰ ਵਧੀਆ ਲੱਗਿਆ। ਤੇ ਕਿਉਂਕਿ ਬਹੁਤ ਜ਼ਿਆਦਾ ਭੈਣਾਂ ਦਾ ਧੰਨਵਾਦ ਕਰਦੇ ਹਾਂ ਜੀ, ਆਪਣੀ ਜਿਹੜੀ ਹੈਗੀ ਆਪਾਂ ਨੇ ਵੀਡੀਓ ਪਾਈ ਸੀਗੀ ਨਾਈਟ ਸੂਟ ਦੀ, ਕੋਟ ਸੈੱਟ ਦੀ ਹੈ ਨਾ, ਉਹ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ, ਬਹੁਤ ਜ਼ਿਆਦਾ ਆਰਡਰ ਮਿਲੇ ਆ ਆਪਣੇ ਕੋਲੇ, ਜਿਹੜੇ ਸਿਲਾਈ ਹੋ ਕੇ ਪਿੰਡ 'ਚੋਂ ਵੀ ਜਾਂਦੇ ਆ, ਬਾਹਰੋਂ ਵੀ ਹੈ ਨਾ ਲੈਣ ਆਉਂਦੇ ਆ, ਜਾਂ ਆਪਣਾ WhatsApp ਵਗੈਰਾ ਤੇ ਨਾਪ ਸੈਂਡ ਕਰਕੇ ਸਾਤੋਂ ਸਿਲਾ ਰਹੇ ਨੇ। ਪਹਿਲਾਂ ਅਸੀਂ ਹਫ਼ਤੇ ਕੁ ਦਾ ਟਾਈਮ ਲੈਂਦੇ ਤੇ ਹੁਣ 15 ਦਿਨਾਂ ਦਾ ਟਾਈਮ ਲੈਣ ਲੱਗ ਗਏ, ਕਿਉਂਕਿ ਬਹੁਤ ਜ਼ਿਆਦਾ ਜਿਹੜੇ ਹੈਗੇ ਕੋਟ ਸੈੱਟ ਬਣਾਉਣ ਵਾਸਤੇ ਆਪਣੇ ਕੋਲੇ ਆਏ ਨੇ। ਆਪਾਂ ਹੁਣ ਬਹੁਤ ਸੋਹਣਾ ਕੱਪੜਾ ਲੈ ਕੇ ਆਏ ਹਾਂ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ ਆਈਡੀ ਹੈ। ਬਾਕੀ ਐਡਰੈਸ ਬਹੁਤ ਭੈਣਾਂ ਪੁੱਛਦੀਆਂ ਨੇ ਜੀ। ਬਾਕੀ ਤਾਂ ਅਸੀਂ ਆਪਦਾ ਨੰਬਰ ਜਿਹੜਾ ਹੈਗਾ ਉੱਪਰ ਹੈ ਨਾ ਵੀਡੀਓ ਦੇ, ਜੇ ਤੁਸੀਂ ਨਹੀਂ ਦੇਖੀਆਂ ਪਿਛਲੀਆਂ ਵੀਡੀਓ ਜਿਹਦੇ ਵਿੱਚ ਅਸੀਂ ਆਰਡਰ ਲੈ ਰਹੇ ਤੇ ਉਹਦੇ ਉੱਪਰ ਸਾਡਾ ਨੰਬਰ ਵੀ ਦੱਸਿਆ ਹੁੰਦਾ, ਰੇਟ ਵੀ ਸਾਰਾ ਕੁਝ ਦੱਸਿਆ ਹੋਇਆ ਹੈ। ਜੇ ਤੁਸੀਂ ਨਹੀਂ ਦੇਖੀ ਕੋਟ ਸੈੱਟ ਵਾਲੀ ਵੀਡੀਓ ਹੈ ਨਾ, ਉਹਦੇ ਤੇ ਸਾਡਾ ਇਹ ਵੀ ਦੱਸਿਆ ਕਿੰਨੇ ਦਾ ਤੁਹਾਨੂੰ ਕੱਪੜੇ ਸਮੇਤ ਕਿੰਨੇ ਦਾ ਤੁਹਾਨੂੰ ਸਾਡੇ ਕੋਲੋਂ ਸਿਲਾਈ ਕਰਕੇ ਅਸੀਂ ਦਵਾਂਗੇ, ਕਿਹੜਾ ਕੱਪੜਾ ਲੱਗਿਆ ਹੋਊਗਾ, ਤੇ ਉਹਦੇ ਉੱਤੇ ਆਪਣਾ ਫੋਨ ਨੰਬਰ ਵੀ ਦਿੱਤਾ ਹੋਇਆ ਜੀ ਹੈ ਨਾ। ਤੇ ਦੇਖਿਆ ਕਰੋ ਜ਼ਰੂਰ। ਆਪਣਾ ਜਿਹੜਾ ਐਡਰੈਸ ਹੈਗਾ ਜੀ, ਉਹ ਆਪਣਾ ਬਾਦਸ਼ਾਹਪੁਰ ਪਿੰਡ ਹੈਗਾ, ਧੂਰੀ ਤੇ ਸ਼ੇਰਪੁਰ ਦੇ ਜਿਹੜਾ ਹੈਗਾ ਵਿੱਚ ਪੈ ਜਾਂਦਾ ਜੀ ਇਹ ਪਿੰਡ। ਲਓ ਜੀ, ਪਹਿਲਾਂ ਆਪਣੇ ਕੋਲੇ ਜਿਹੜੇ ਹੈਗੇ ਨੇ ਟਾਈ ਐਂਡ ਡਾਈ ਦੇ ਸੂਟ, ਜਿਹੜੇ ਆਪਾਂ ਨੇ 2-3 ਸਾਲ ਤੋਂ ਵੇਚਦੇ ਆ ਰਹੇ ਹਾਂ। ਟਾਈ ਐਂਡ ਡਾਈ ਦੇ ਸੂਟ ਆਪਾਂ ਸੇਲ ਕਰ ਰਹੇ ਹਾਂ, ਇਹਨਾਂ ਦਾ ਕੋਈ ਲਾਂਭਾ ਵਗੈਰਾ ਨਹੀਂ ਹੈਗਾ। ਹੁਣ ਦੇਖੋ ਇਹ ਦੋ ਦੋ ਤਿੰਨ ਤਿੰਨ ਕਲਰਾਂ ਜਿਹਾਂ 'ਚ ਆ ਗਏ। ਆ ਦੇਖੋ, ਥੋੜ੍ਹਾ ਜਿਹਾ ਹੁਣ ਅਲੱਗ ਦੀ ਡਾਈ ਆਈ ਹੈ। ਆ ਦੇਖੋ, ਇਹ ਸਲਵਾਰ ਹੈਗੀ ਹੈ, ਇਹ ਕਮੀਜ਼ ਹੈਗਾ। ਦੇਖੋ ਇਸ ਤਰ੍ਹਾਂ ਜਿਹੜਾ ਹੈਗਾ ਇਹਦਾ ਕਮੀਜ਼ ਕੀਤਾ ਹੋਇਆ, ਇਹ ਵਾਲਾ ਜਿਹੜਾ ਹੈਗਾ ਸਲਵਾਰ ਹੈਗੀ ਹੈ ਜੀ, ਇਹ ਵਾਲਾ ਜਿਹੜਾ ਹੈਗਾ ਦੁਪੱਟਾ ਹੈਗਾ। ਦੁਪੱਟਾ ਹੈਗਾ, ਦੁਪੱਟੇ ਤੇ ਵੀ ਦੇਖੋ ਉਸ ਤਰ੍ਹਾਂ ਹੀ ਡਿਜ਼ਾਈਨ ਬਣਿਆ ਹੋਇਆ ਹੈ। ਜਿਹੜਾ ਹੈਗਾ ਵਧੀਆ ਕਾਟਨ ਦਾ ਜਿਹੜਾ ਹੈਗਾ ਗਰਮੀ ਦੀ ਆਈਟਮ ਹੈ ਜੀ। ਗਰਮੀ ਦਾ ਜਿਵੇਂ ਆਪਾਂ ਕਹਿ ਲਈਏ ਤੋਹਫਾ ਹੀ ਹੁੰਦਾ ਇਹ ਟਾਈ ਐਂਡ ਡਾਈ ਦੇ ਸੂਟ, ਬਹੁਤ ਜ਼ਿਆਦਾ ਹੌਲਾ ਰਹਿੰਦਾ ਗਰਮੀ ਦੇ ਵਿੱਚ। ਆਹ ਦੇਖੋ, ਇਹਦੇ 'ਚ ਪਰਪਲ ਕਲਰ ਆ ਗਿਆ। ਬਹੁਤ ਜ਼ਿਆਦਾ ਰੰਗ ਆਏ ਨੇਗੇ। ਆਪਾਂ ਥੋੜ੍ਹੇ ਜਿਹੇ ਜਿਹੜੇ ਹੈਗੇ ਤੁਹਾਡੇ ਨਾਲ ਸ਼ੇਅਰ ਕਰਦੇ ਆ। ਦੇਖੋ, ਜਿੱਦਾਂ ਲਾਈਟ ਕਲਰ ਮੰਗਦੀਆਂ ਸੀਗੀਆਂ ਮੇਰੇ ਭੈਣਾਂ, ਜਿਵੇਂ ਮਤਲਬ ਕਿ ਲਾਈਟ ਤਾਂ ਕਾਹਨੂੰ, ਜਿਵੇਂ ਸਿਆਣਿਆਂ ਜਿਹੇ ਵਾਲਾ ਮੰਗਦੀਆਂ ਸੀਗੀਆਂ, ਬਰਾਊਨ ਜਿਹਾ ਕਲਰ ਆ ਗਿਆ, ਮਸਟਰਡ ਬਰਾਊਨ ਜਿਹਾ ਆ ਗਿਆ, ਵਿੱਚ ਜਿਹੜਾ ਹੈਗਾ ਵਾਈਨ ਜਿਹਾ ਕਲਰ ਹੈਗਾ ਥੋੜ੍ਹਾ ਜਿਹਾ, ਇਹ ਜਿਹੜਾ ਹੈਗਾ ਵਾਈਨ ਹੈਗਾ, ਇਹਦੇ ਵਿੱਚ ਨਾਲ ਜਿਹੜਾ ਹੈਗਾ ਮੋਰ ਪੰਖੀ ਲੱਗਿਆ ਹੋਇਆ। ਦੋ ਦੋ ਕਲਰਾਂ 'ਚ ਵੀ ਆਇਆ। ਪਹਿਲਾਂ ਸਿਰਫ ਇੱਕ ਵਾਈਟ ਤੇ ਇੱਕ ਕਲਰ ਹੀ ਹੁੰਦਾ ਸੀਗਾ, ਜਿਵੇਂ ਇਹਦੇ ਵਿੱਚ ਆਪਾਂ ਨੇ ਦੇਖੋ ਹੁਣ ਵੀ ਇਹਦੇ ਵਿੱਚ ਤਿੰਨ ਕਲਰ ਲੱਗੇ ਹੋਏ ਆ। ਪਹਿਲਾਂ ਜਿੱਦਾਂ ਇਹ ਜਾਮਣੀ ਤੇ ਵਾਈਟ ਹੀ ਸੀਗਾ, ਹੁਣ ਨਾਲ ਉਹਨਾਂ ਨੇ ਜਿਹੜਾ ਹੈਗਾ ਬਰਾਊਨ ਜਿਹਾ ਕਲਰ ਲਾਤਾ। ਅਗਲੇ ਜਿਹੜੇ ਹੈਗੇ ਨੇ ਜੀ, ਕਿਉਂਕਿ ਰਿਓਨ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਮੈਂ ਵੀਅਰ ਕੀਤਾ ਹੋਇਆ ਸੀਗਾ, ਉਹ ਰਿਓਨ ਦੇ ਵਿੱਚ ਬਣਿਆ ਹੋਇਆ ਮੇਰਾ, ਇੱਕ ਕੈਮਰਿਕ 'ਚ ਵੀ ਬਣਿਆ ਹੋਇਆ ਮੇਰਾ, ਹਰ ਇੱਕ ਸਟੱਫ 'ਚ ਜਿਹੜਾ ਹੈਗਾ ਬਣਾਇਆ ਹੋਇਆ, ਕਿਉਂਕਿ ਅਸੀਂ ਪਹਿਲਾਂ ਮੈਂ ਆਪਣੇ ਵੀਅਰ ਕਰਕੇ ਦੇਖਦੀ ਹਾਂ ਵੀ ਕਿੱਦਾਂ ਕਿਹੜੇ ਕੱਪੜੇ ਦੇ ਵਿੱਚ ਕੰਫਰਟੇਬਲ ਲੱਗਦਾ। ਕੈਮਰਿਕ ਕਾਟਨ ਦੇ ਵਿੱਚ ਵੀ ਬਹੁਤ ਜ਼ਿਆਦਾ ਕੰਫਰਟੇਬਲ ਲੱਗਦਾ ਅਤੇ ਰਿਓਨ ਦੇ ਵਿੱਚ ਵੀ। ਰਿਓਨ ਦੇ ਵਿੱਚ ਦੇਖੋ, ਹੁਣ ਆਪਾਂ ਰਿਓਨ ਦੇ ਵੀ ਵਿੱਚ ਜਿਹੜੀ ਹੈਗੀ ਮੰਗ ਸੀਗੀ ਰਿਓਨ ਦੇ ਕੱਪੜੇ 'ਤੇ ਸੀਗੀ ਕਿ ਰਿਓਨ 'ਤੇ ਬਣਵਾਉਣਾ ਜਾਂ ਪਿਓਰ ਕੈਮਰਿਕ ਕਾਟਨ 'ਤੇ। ਜਿੱਦਾਂ ਸੈਮੀ ਕੈਮਰਿਕ ਕਾਟਨ ਜਾਂ ਹੁੰਦਾ, ਉਹਦਾ ਨਹੀਂ ਬਣਵਾਉਂਦਾ ਜੀ ਕੋਈ ਵੀ, ਕਿਉਂਕਿ ਹਰੇਕ ਭੈਣ ਕਹਿੰਦੀ ਹੈ, ਜਿਨ੍ਹਾਂ ਨੂੰ ਨਹੀਂ ਵੀ ਪਤਾ ਉਹ ਕਹਿੰਦੇ ਨੇ ਵੀ ਅਸੀਂ ਤੁਹਾਡੇ 'ਤੇ ਯਕੀਨ ਕਰਦੇ ਹਾਂ, ਤੁਸੀਂ ਦੱਸੋ ਹੈ ਨਾ ਵੀ ਕਿਹੜੇ ਕੱਪੜੇ 'ਤੇ ਠੀਕ ਰਹਿੰਦਾ। ਫਿਰ ਆਪਾਂ ਕਿਸੇ ਨੂੰ ਜਿਹੜਾ ਹੈਗਾ, ਜਿਵੇਂ ਆਪਾਂ ਮੇਰੇ ਤੋਂ ਕਿਸੇ ਨੂੰ ਝੂਠ ਨਹੀਂ ਬੋਲਿਆ ਜਾਂਦਾ ਹੈਗਾ, ਜਿਹੜੀ ਗੱਲ ਹੋਊਗੀ ਉਹੀ ਦੱਸਾਂਗੇ ਜੀ। ਆਹ ਦੇਖੋ, ਇਹਨਾਂ ਦੇ ਤੁਸੀਂ ਸੂਟ ਵੀ ਬਣਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਜਿਹੜਾ ਬੈਸਟ ਕੱਪੜਾ ਆਇਆ, ਕੈਮਰਿਕ ਕਾਟਨ ਤੋਂ ਵੀ ਕਿਤੇ ਉੱਪਰ ਦੀ ਕੱਪੜਾ ਹੈਗਾ ਆ, ਬਹੁਤ ਸੋਹਣਾ ਕੱਪੜਾ ਹੈ ਤੇ ਗਰਮੀ ਦੀ ਆਈਟਮ ਹੈ, ਬਿਲਕੁਲ ਹੌਲਾ ਹੈ। ਇਹ ਦੇਖੋ, ਜਮੀ ਹੌਲਾ ਸੂਟ ਹੈ। ਆਹ ਦੇਖੋ, ਆਹ ਮੇਰਾ ਇੱਕ ਸੂਟ ਕੱਟਿਆ ਹੋਇਆ, ਦੇਖੋ ਜਮੀ ਬਿਲਕੁਲ ਐ ਲੱਗਦਾ ਜਿਵੇਂ ਕਮੀਜ਼ ਦਾ ਕੱਪੜਾ ਹੁੰਦਾ ਆ। ਇਹ ਜਿਹੜੇ ਤਿੰਨ ਸੂਟ ਨੇ, ਇਹ ਤਿੰਨ ਸੂਟ ਨੇਗੇ ਜੀ, ਇਹ ਹਜੇ ਕੱਟਣ ਵਾਲੇ ਨੇ, ਕਿਉਂਕਿ ਇਹਦੇ ਵਿੱਚੋਂ ਅਸੀਂ ਕਿਸੇ ਦੇ ਕੱਟ ਕੇ ਬਣਾਉਣੇ ਆ, ਉਹ ਦੇਖਦੇ ਆ ਵੀ ਕਿੱਦਾਂ ਦਾ ਹਨਾ। ਇਹਦੇ ਵਿੱਚ ਕਲਰ ਡਿਜ਼ਾਈਨ ਅਲੱਗ-ਅਲੱਗ ਆਏ ਨੇ, ਡਾਰਕ ਵੀ ਆਏ ਨੇ, ਲਾਈਟ ਵੀ ਆਏ ਨੇ। ਦੇਖੋ ਜਿੱਦਾਂ ਇਹ ਲਾਈਟ ਜਿਹਾ ਕਲਰ ਹੈਗਾ, ਇਹ ਥੋੜ੍ਹਾ ਜਿਹਾ ਡਾਰਕ ਆ ਗਿਆ, ਮਿਕਸ ਜਿਹੇ ਕਲਰ ਆਏ ਨੇ। ਆਹ ਦੇਖੋ, ਆਹ ਕਿੰਨਾ ਸੋਹਣਾ ਹੈਗਾ, ਕਿੰਨੇ ਕਲਰ ਨੇ। ਜਿਵੇਂ ਕਈ ਵਾਰੀ ਮੇਰੇ ਭੈਣਾਂ ਕੋਲ ਸਲਵਾਰਾਂ ਵਗੈਰਾ ਘਰੇ ਪਈਆਂ ਹੁੰਦੀਆਂ ਨੇ ਹਨਾ, ਉਹਨਾਂ ਨੇ ਇਕੱਲੇ ਕਮੀਜ਼ ਲੈਣੇ ਆ, ਤਾਂ ਆਰਾਮ ਨਾਲ ਇਹਦੇ ਵਿੱਚੋਂ ਜਿਹੜਾ ਹੈਗਾ ਕਮੀਜ਼ ਮਿਲ ਜਾਂਦਾ। ਸਾਰੇ ਕਲਰ ਕਲਰ ਇਹਨਾਂ ਦੇ ਵਿੱਚ ਹੈਗੇ ਆ। ਦੇਖੋ, ਇਹਦੇ ਵਿੱਚ ਵੀ ਕਿੰਨੇ ਕਲਰ ਨੇਗੇ। ਆਹ ਦੇਖੋ, ਕਿੰਨੇ ਜ਼ਿਆਦਾ ਕਲਰ ਨੇ। ਇਹਨਾਂ ਦੀਆਂ ਫਰਾਕਾਂ ਵੀ ਬਹੁਤ ਸੋਹਣੀਆਂ ਬਣਦੀਆਂ ਨੇ, ਕੋਟ ਸੈੱਟ ਵੀ ਬਹੁਤ ਵਧੀਆ ਬਣਦੇ ਨੇ ਜੀ। ਆ ਦੇਖੋ, ਆਹ ਕਿੰਨਾ ਸੋਹਣਾ ਕਲਰ ਹੈ। ਬਹੁਤ ਸੋਹਣੇ ਸੋਹਣੇ ਕਲਰ ਆਏ ਨੇ। ਰਿਓਨ ਦੇ ਵੀ ਆਪਣੇ ਕੋਲੇ ਕੱਪੜਾ ਆਇਆ ਤੇ ਆਪਣੇ ਕੋਲੇ ਕੈਮਰਿਕ ਕਾਟਨ ਦਾ ਵੀ ਆਇਆ। ਬਹੁਤ ਜ਼ਿਆਦਾ ਸੋਹਣਾ ਕੱਪੜਾ ਹੈ। ਕੱਪੜੇ ਦੀ ਕੁਆਲਿਟੀ ਦੇਖੋ, ਮੈਂ ਦਿਖਾਵਾਂਗੀ, ਬਿਲਕੁਲ ਹੌਲਾ ਕੱਪੜਾ, ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੈਗਾ ਆ ਇਹ। ਇਹਨਾਂ ਦੇ ਜਿਹੜੇ ਹੈਗੇ ਸੂਟ ਵੀ ਬਣਵਾ ਕੇ ਪਾ ਸਕਦੇ ਹੋ ਤੁਸੀਂ। ਆ ਦੇਖੋ, ਇਹ ਵੀ ਇਹਦੇ 'ਚ ਹੀ ਹੈਗਾ, ਇਹ ਵੀ ਇਹਦੇ 'ਚ ਹੀ ਹੈਗਾ। ਆ ਦੇਖੋ, ਇਹ ਵੀ ਇਹਦੇ 'ਚ ਹੀ ਹੈਗਾ।
ਬਹੁਤ ਜ਼ਿਆਦਾ ਸੋਹਣੇ ਜਿਹੜੇ ਹੈਗੇ ਆਏ ਨੇ ਜੀ, ਕਿਉਂਕਿ ਬਹੁਤ ਜ਼ਿਆਦਾ ਜਿਹੜੇ ਆਰਡਰ ਮਿਲ ਰਹੇ ਨੇ ਜੀ, ਹਨਾ। ਤੇ ਕਿਉਂਕਿ ਆਪਾਂ ਨੇ ਬਣਾ ਕੇ ਦੇਣੇ ਆ, ਤਾਂ ਕਰਕੇ ਆਪਾਂ ਨੇ ਥੋੜਾ ਕੱਪੜਾ ਜ਼ਿਆਦਾ ਹੀ ਲਿਆਂਦਾ ਹੈਗਾ, ਕਿਉਂਕਿ ਜਿਹੜੇ ਆਪਾਂ ਨੇ ਬਣਾ ਕੇ ਭੇਜਣੇ ਆ, ਕੁਛ ਕੱਪੜਾ ਤਾਂ ਲੱਗ ਹੀ ਜਾਣਾ, ਕਿਉਂਕਿ ਕੱਪੜਾ ਆ ਹੀ ਜਾਂਦਾ ਜੀ, ਜਦੋਂ ਜ਼ਰੂਰਤ ਹੁੰਦੀ ਹੈ ਉਦੋਂ ਲਿਆਉਣੇ ਆ ਜਾ ਕੇ ਆਪਾਂ, ਚਾਹੇ ਦੂਜੇ ਤੀਜੇ ਦਿਨ ਖਰੀਦ ਲਿਆਈਏ। ਹੁਣ ਤਾਂ ਅਸੀਂ ਤੀਜੇ ਚੌਥੇ ਕੁ ਦਿਨ ਹੀ ਕੱਪੜਾ ਦੁਬਾਰਾ ਲੈ ਕੇ ਆਏ ਹਾਂ, ਕਿਉਂਕਿ ਬਹੁਤ ਜ਼ਿਆਦਾ ਜਿਹੜਾ ਵੀਡੀਓ ਪਾਈ ਸੀਗੀ ਉਹਦੇ ਤੇ ਬਹੁਤ ਕੱਪੜਾ ਆਪਣਾ ਸੇਲ ਹੋਇਆ। ਆਲੇ ਦੁਆਲੇ ਦੇ ਪਿੰਡਾਂ ਚੋਂ ਭੈਣਾਂ ਵੀ ਆਉਂਦੀਆਂ ਨੇ, ਹਨਾ। ਤੇ ਪਲੀਜ਼ ਇੱਕ ਵਾਰੀ ਮੈਸੇਜ ਜ਼ਰੂਰ ਕਰ ਲਿਆ ਕਰੋ ਜੀ, ਹਨਾ, ਆਉਣ ਤੋਂ ਪਹਿਲਾਂ। ਜਦੋਂ ਕੋਈ ਵਾਪਸ ਜਾਂਦਾ ਦੁਕਾਨ ਤੋਂ, ਕਈ ਵਾਰੀ ਅਸੀਂ ਮਿਲਦੇ ਨਹੀਂ ਹੈਗੇ, ਫਿਰ ਵਾਪਸ ਜਾਂਦਾ ਜਿਹੜਾ ਹੈਗਾ ਸਾਨੂੰ ਵੀ ਵਧੀਆ ਨਹੀਂ ਲੱਗਦਾ ਹੈਗਾ, ਹਨਾ। ਅਗਲਾ ਚੱਲ ਕੇ ਆਉਂਦਾ ਹੈਗਾ, ਕਈ ਵਾਰੀ ਨਾ ਮਿਲੀਏ, ਵੈਸੇ ਤਾਂ ਅਸੀਂ ਘਰੇ ਹੀ ਹੁੰਦੇ ਹਾਂ। ਕਈ ਵਾਰੀ ਚਲੋ ਜਾਣਾ ਪੈਂਦਾ ਜੀ, ਕਬੀਲਦਾਰੀ ਹੈ ਨਾ, ਸੌ ਪਾਸੇ ਜਾਣਾ ਪੈਂਦਾ, ਜਾਂ ਆਪਾਂ ਨੂੰ ਆਪਦੇ ਕਾਰੀਗਰਾਂ ਕੋਲੇ ਵੀ ਜਾਣਾ ਪੈਂਦਾ, ਵਰਕਰਾਂ ਕੋਲੇ, ਜਿਹੜਾ ਆਪਾਂ ਕਢਾਈਆਂ ਵਗੈਰਾ ਕਰਾਉਣੇ ਆ, ਹਨਾ, ਕਢਾਈਆਂ ਦਾ ਕੰਮ ਹੈ ਆਪਣਾ, ਬੁਟੀਕ ਦਾ ਕੰਮ ਹੈ, ਉਹਦੇ ਕਰਕੇ ਕਦੇ ਲੈਸਾਂ ਲੈਣ ਵਾਗੇ, ਕਦੇ ਰੀਲਾਂ ਲੈਣ ਵਾਗੇ, 100 ਚੀਜ਼ਾਂ ਦੀ ਜ਼ਰੂਰਤ ਪੈਂਦੀ ਰਹਿੰਦੀ ਹੈ ਜੀ। ਕਈ ਚੀਜ਼ਾਂ ਦੀ ਐਟ ਏ ਟਾਈਮ ਜ਼ਰੂਰਤ ਪੈ ਜਾਂਦੀ ਹੈ, ਹਨਾ, ਜਾਣਾ ਪੈ ਜਾਂਦਾ। ਲਓ ਜੀ, ਆਪਣੇ ਕੋਲੇ ਆਏ ਨੇ ਕੋਟਾ ਡੋਰੀਆ ਦੇ ਦੁਪੱਟੇ, ਕੋਟਾ ਡੋਰੀਆ ਦੇ ਦੁਪੱਟੇ। ਦੇਖੋ, ਇਹ ਵਾਲਾ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀਗਾ, ਦੇਖੋ, ਇਹ ਆਪਣਾ ਪਹਿਲਾਂ ਸਾਰਾ ਥਾਨ ਸੇਲ ਹੋ ਗਿਆ, ਹੁਣ ਆਪਾਂ ਨੇ ਦੁਬਾਰਾ ਫੇਰ ਸੇਲ ਥਾਨ ਮੰਗਵਾਇਆ ਪੂਰਾ। ਜਿਹੜੇ ਹੈਗੇ ਨੇ ਬੜੇ ਬੜੇ ਇਹ 30-30, 40-40 ਮੀਟਰ ਦੇ ਥਾਨ ਆਉਂਦੇ ਆ। ਜਿਹੜੀਆਂ ਭੈਣਾਂ ਲੈ ਕੇ ਗਈਆਂ ਸੀਗੀਆਂ, ਉਹਨਾਂ ਨੇ ਦੁਬਾਰਾ ਦੁਬਾਰਾ ਲੈ ਕੇ ਗਏ ਨੇ, ਕਿਉਂਕਿ ਉਹਨਾਂ ਨੇ ਲੈਤੇ ਨੇ ਦੁਪੱਟੇ, ਕਹਿੰਦੇ ਬਹੁਤ ਵਧੀਆ ਕੁਆਲਿਟੀ ਦੇ ਦੁਪੱਟੇ ਹੈਗੇ ਆ। ਉਹਨਾਂ ਨੇ ਦੁਬਾਰਾ ਦੁਬਾਰਾ ਹੋਰ ਵੀ ਦੁਪੱਟੇ ਮੰਗਵਾਏ ਆ ਆਪਣੇ ਤੋਂ। ਆਹ ਦੇਖੋ, ਇਹ ਕਟਿੰਗ ਕਰਿਆ ਹੋਇਆ, ਕਿਉਂਕਿ ਥਾਨ ਦੇ ਵਿੱਚੋਂ ਅਸੀਂ ਜੇ ਕੋਈ 2.5 ਮੀਟਰ ਦਾ ਕਹਿੰਦਾ, 2.5 ਦਾ ਕੱਟ ਦਿੰਨੇ ਆ ਜੀ, ਜੇ 2.25 ਮੀਟਰ ਦਾ ਕਹਿੰਦਾ, 2.25 ਮੀਟਰ ਦਾ ਕੱਟ ਦਿੰਨੇ ਆ। ਇੱਕ ਆਪਣੇ ਕੋਲੇ ਕੋਟਾ ਡੋਰੀਆ ਦਾ ਇਹ ਵਾਲੇ ਦੁਪੱਟੇ ਆਏ ਨੇ, ਅਸੀਂ ਇਹ ਪਹਿਲੀ ਵਾਰ ਲੈ ਕੇ ਆਏ ਆ। ਆਹ ਦੇਖੋ, ਇਹ ਕੱਟੇ ਕਟਾਏ ਆਏ ਨੇ ਇਹ, ਕਿਉਂਕਿ ਅਸੀਂ ਜ਼ਿਆਦਾ ਦੁਪੱਟੇ ਲੈਂਦੇ ਆ। ਉਹਦੇ ਸੇਲਮੈਨ ਦੁਕਾਨ ਵਾਲੇ ਸਾਨੂੰ ਕਹਿਣ ਲੱਗ ਗਏ, ਕਹਿੰਦੇ ਤੁਸੀਂ ਇਹ ਲਿਜਾ ਕੇ ਦੇਖੋ। ਅਸੀਂ ਇਹ ਵੀ ਲਿਆਏ, ਇਹ ਲਿਆਏ ਤਾਂ ਪਹਿਲੀ ਵਾਰ ਆ ਜੀ, ਵਿਕੇ ਤਾਂ ਬਹੁਤ ਨੇ ਇਹ, ਪਰ ਮੈਂ ਪਹਿਲਾਂ ਨਹੀਂ ਵੇਚੇ, ਕਿਉਂਕਿ ਅਸੀਂ ਕੱਟ ਕੇ ਹੀ ਵੇਚਦੇ ਹਾਂ। ਇਹਨਾਂ ਤੇ ਦੇਖੋ ਪੀਕੋ ਹੋਈ ਹਵਾਈ ਹੈ, ਕਿਉਂਕਿ ਇਹਨਾਂ ਦੀ ਕੱਟ ਪੂਰੀ ਆਉਂਦੀ ਹੈ। ਇਹ ਕੱਟੇ ਹੋਏ ਦੁਪੱਟੇ ਹੀ ਹੈਗੇ ਸੀਗੇ, ਇਹਨਾਂ ਦੀ ਪੀਕੋ ਹੋਈ ਹੋਈ ਹੈ। ਤੇ ਇਹ ਨਹੀਂ ਪਤਾ ਸਾਨੂੰ ਹਜੇ ਵਿਕ ਤਾਂ ਗਏ ਵੀ ਹਜੇ ਇਹ ਨਹੀਂ ਪਤਾ ਵੀ ਵਧੀਆ ਨਿਕਲੇ ਜਾਂ ਨਾ ਵਧੀਆ ਨਿਕਲੇ। ਜੇ ਇਹਨਾਂ ਦਾ ਕੋਈ ਲਾਂਭਾ ਨਾ ਆਇਆ, ਵਧੀਆ ਨਿਕਲੇ ਹਨਾ, ਕਸਟਮਰ ਨੇ ਵਧੀਆ ਕਿਹਾ ਤਾਂ ਆਪਾਂ ਹੋਰ ਮੰਗਵਾਵਾਂਗੇ, ਹਜੇ ਅਸੀਂ ਦੁਬਾਰਾ ਮੰਗਵਾਏ ਨਹੀਂ। ਇੱਕ ਆਪਣੇ ਕੋਲੇ ਇਹ ਵਾਲੇ ਦੁਪੱਟੇ ਆਏ ਨੇ ਜੀ। ਦੇਖੋ, ਮਸਲੀਨ ਦਾ ਦੁਪੱਟਾ ਹੈਗਾ, ਮੈਂ ਨੇੜੇ ਲਾ ਕੇ ਦਿਖਾਵਾਂਗੀ। ਦੇਖੋ, ਇਹ ਦੁਪੱਟੇ ਦਾ ਜਿਹੜਾ ਹੈਗਾ ਬਹੁਤ ਜ਼ਿਆਦਾ ਵਧੀਆ ਦੁਪੱਟਾ ਹੈ, ਟ੍ਰੈਂਡ ਵੀ ਹੈਗਾ ਇਹਦਾ। ਦੇਖੋ, ਲਾਈਨਾਂ ਨੇ, ਬਰੀਕ ਬਰੀਕ ਲਾਈਨਾਂ ਨੇ, ਜਿਵੇਂ ਕੋਟਾ ਡੋਰੀਆ 'ਚ ਚੈੱਕ ਆ ਗਿਆ, ਪਹਿਲਾਂ ਕੋਟਾ ਡੋਰੀਆ 'ਚ ਐਦਾਂ ਲਾਈਨਾਂ ਵੀ ਆਉਂਦੀਆਂ ਤੀਆਂ, ਹੁਣ ਇਹ ਮਸਲੀਨ ਦੇ ਵਿੱਚ ਲਾਈਨਾਂ ਆਈਆਂ ਨੇ। ਬਹੁਤ ਹੀ ਸੋਹਣਾ ਦੁਪੱਟਾ ਹੈ, ਇੰਨਾ ਵਧੀਆ ਦੁਪੱਟਾ, ਕੂਲਾ ਕੂਲਾ, ਬਹੁਤ ਵਧੀਆ ਜਿਹੜਾ ਮਸਲੀਨ ਦੇ ਦੁਪੱਟੇ ਨੇ। ਇਹ ਅਸੀਂ ਕਟਿੰਗ ਕਰਕੇ ਰੱਖੇ ਨੇ, ਇਹ ਹੁਣੀ ਮੈਂ ਭੇਜਣ ਲੱਗੀ ਹਾਂ, ਕਿਉਂਕਿ ਡਾਈ ਵਾਸਤੇ ਭੇਜਣੇ ਆ। ਟਾਈ ਐਂਡ ਡਾਈ ਦੇ ਸੂਟ ਤਿਆਰ ਕਰਵਾਏ ਆ ਅਸੀਂ ਆਪ ਡਾਈ ਕਰਵਾ ਕੇ ਤੇ ਮਸਲੀਨ 'ਚ, ਉਹਨਾਂ ਦੇ ਨਾਲ ਇਹ ਟਾਈ ਐਂਡ ਡਾਈ ਦੇ ਦੁਪੱਟੇ ਤਿਆਰ ਕਰਵਾਉਣੇ ਆ, ਫਿਰ ਲੈਸਾਂ ਲਾ ਕੇ ਤਿਆਰ ਕਰਨੇ ਆ। ਫਿਰ ਤਿਆਰ ਕਰੇ ਹੋਏ ਵੀ ਤੁਹਾਨੂੰ ਦਿਖਾਵਾਂਗੇ ਅਸੀਂ ਵੀ ਕਿਸ ਤਰ੍ਹਾਂ ਅਸੀਂ ਜਿਹੜੇ ਹੈਗੇ ਦੁਪੱਟੇ ਵਗੈਰਾ ਤਿਆਰ ਕਰਦੇ ਆ। ਬਾਕੀ ਆਪਣੇ ਕੋਲੇ ਜਿਹੜੇ ਹੈਗੇ ਨੇ ਜੀ ਆਹ ਕਾਟਨ ਦੁਪੱਟਾ ਸੂਟ, ਪਿਓਰ ਦੁਪੱਟਾ ਸੂਟ ਸਾਰੇ ਹੁੰਦੇ ਆ। ਜਿਹੇ ਜਿਹੇ ਮਰਜ਼ੀ ਤੁਸੀਂ ਸਾਡੀ ਦੁਕਾਨ ਤੇ ਆ ਕੇ ਲੈ ਸਕਦੇ ਹੋ, ਕਿਉਂਕਿ ਹੁਣ ਆਪਾਂ ਜ਼ਿਆਦਾ ਨਹੀਂ ਦਿਖਾਉਂਦੇ ਜੀ, ਕਿਉਂਕਿ ਦੁਕਾਨ ਤੇ ਬਹੁਤ ਜ਼ਿਆਦਾ ਕੰਮ ਹੈਗਾ, ਫਿਰ ਬਹੁਤ ਜ਼ਿਆਦਾ ਵੀਡੀਓ ਲੰਬੀ ਹੋ ਜਾਂਦੀ ਹੈ। ਆ ਦੇਖੋ, ਆ ਮਸਲੀਨ ਕਾਟਨ ਦਾ ਸੂਟ ਹੈਗਾ ਆ, ਮਸਲੀਨ ਕਾਟਨ ਦਾ ਸੂਟ ਹੈ। ਇਹ ਆਪਾਂ ਤੁਹਾਨੂੰ ਤਾਂ ਦਿਖਾਉਣ ਲੱਗੇ ਆ ਵੀ ਆਪਣੇ ਕੋਲੇ ਕਿੱਦਾਂ ਦੀਆਂ ਵੈਰਾਈਟੀਆਂ ਜਿਹੜੀਆਂ ਹੈਗੀਆਂ ਮਿਲ ਜਾਂਦੀਆਂ ਨੇ। ਇਹ ਦੇਖੋ, ਇਹ ਮਸਲੀਨ ਕਾਟਨ ਦਾ ਸੂਟ ਹੈ, ਇਹ ਇਹਦੀ ਸਲਵਾਰ ਹੈਗੀ ਹੈ, ਇਹ ਇਹਦਾ ਦੁਪੱਟਾ ਹੈਗਾ ਜੀ। ਮਸਲੀਨ ਕਾਟਨ ਦਾ ਹੀ ਦੁਪੱਟਾ ਹੈ, ਬਹੁਤ ਵਧੀਆ ਜਿਹੜਾ ਹੈਗਾ ਕੱਪੜਾ ਹੈਗਾ ਲੱਗਿਆ ਹੋਇਆ। ਤੇ ਦਿਖਾਉਂਦੇ ਆ ਤੁਹਾਨੂੰ ਖੋਲ ਕੇ ਵੀ ਦੁਪੱਟਾ ਵੀ ਕਿੰਨਾ ਸੋਹਣਾ, ਡਿਜੀਟਲ ਪ੍ਰਿੰਟ ਦੇ ਉੱਪਰ ਜਿਹੜਾ ਹੈਗਾ ਸੂਟ ਹੈਗਾ ਜੀ। ਦੇਖੋ ਕਿੰਨਾ ਸੋਹਣਾ ਦੁਪੱਟਾ, ਪੂਰੇ ਫੁੱਲ ਸਾਈਜ਼ ਦਾ ਦੁਪੱਟਾ ਹੈਗਾ, ਬਹੁਤ ਜ਼ਿਆਦਾ ਵਧੀਆ ਲੱਗਦਾ ਹੈ ਸੂਟ। ਆ ਦੇਖੋ, ਇਸ ਤਰ੍ਹਾਂ ਦਿਖਾਵਾਂਗੀ ਮੈਂ ਤੁਹਾਨੂੰ। ਬਿਲਕੁਲ ਜਿਹੜਾ ਹੈਗਾ ਹੌਲਾ ਸੂਟ ਹੈਗਾ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਸੂਟ ਹੈਗਾ ਜੀ। ਐਦਾਂ ਦੇ ਸੂਟ ਤੁਸੀਂ ਕਾਟਨ ਦੁਪੱਟਾ ਸੂਟ, ਪਿਓਰ ਦੁਪੱਟਾ ਸੂਟ ਜਿਹੜੇ ਹੈਗੇ ਨੇ, ਮਸਲੀਨ ਦੁਪੱਟਾ ਸੂਟ ਹਨਾ, ਸਾਰੇ ਸੂਟ ਤੁਸੀਂ ਸਾਡੇ ਤੋਂ ਖਰੀਦ ਸਕਦੇ ਹੋ। ਕਾਟਨ ਦੁਪੱਟਾ ਸੂਟ ਆਪਣੇ ਕੋਲ 300 ਤੋਂ ਸ਼ੁਰੂ ਹੋ ਜਾਂਦੇ ਆ ਤੇ ਬਰੋਸ਼ੇ ਦੇ ਸੂਟ, ਕੁੜਤੇ ਪਜਾਮੇ, ਚਾਦਰਾਂ, ਜਿਹੜੀ ਮਰਜ਼ੀ ਵੈਰਾਈਟੀ ਤੁਸੀਂ ਸਾਡੇ ਕੋਲੋਂ ਲੈ ਲਓ ਜੀ, ਤੁਹਾਨੂੰ ਹਰ ਇੱਕ ਵੈਰਾਈਟੀ ਮਿਲੂ। ਤੁਸੀਂ ਆਪਣੀ ਸ਼ਾਪ ਤੇ ਆ ਕੇ ਕੱਪੜਾ ਖਰੀਦ ਸਕਦੇ ਹੋ। ਸਾਡਾ ਪਿੰਡ ਹੈਗਾ ਧੂਰੀ ਤੇ ਸ਼ੇਰਪੁਰ ਦੇ ਵਿੱਚ ਪੈ ਜਾਂਦਾ, ਆਪਣਾ ਬਾਦਸ਼ਾਹਪੁਰ ਪਿੰਡ ਹੈ। ਇਹ ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ, ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਸਾਡੀ ਇੰਸਟਾਗ੍ਰਾਮ ਆਈਡੀ ਹੈ। ਉਹਦੇ ਤੇ ਵੀ ਤੁਸੀਂ ਸਾਨੂੰ ਮੈਸੇਜ ਵਗੈਰਾ ਕਰ ਸਕਦੇ ਹੋ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਨੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।